ਹਾਂਜੀ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਵਧੀਆ ਹੋਵੋਗੇ ਤੇ ਲੈ ਕੇ ਆ ਗਏ ਤੁਹਾਡੇ ਲਈ ਨਵਾਂ ਤੇ ਇੰਟਰਸਟਿੰਗ ਜਿਹਾ ਵਲੋਗ। ਕਰਦੇ ਮਿੱਤਰੋ ਅੱਜ ਦੇ ਵਲੋਗ ਦੀ ਸਟਾਰਟਿੰਗ ਤੇ ਆਪਾਂ ਪਹੁੰਚ ਚੁੱਕੇ ਹਾਂ ਮਿੱਤਰੋ ਛੱਤ ਤੇ, ਤੇ ਦਿਖਾਉਂਦੇ ਹਾਂ ਤੁਹਾਨੂੰ ਚੇਂਜਿਸ। ਪਹਿਲਾਂ ਤਾਂ ਇੱਧਰ ਬੱਚਾ ਦਿਖਾ ਦਈਏ। ਬੱਚੇ ਦੀ ਆਪਾਂ ਪਟਾਈ ਕਰਤੀ ਹੈ, ਹਾਂਗੇ ਦੇ ਖਿੱਚਦੇ ਆ ਮਿੱਤਰੋ, ਝਾੜ ਪਾਈ ਜਾਂਦਾ ਸੀ। ਦੋ ਤਿੰਨ ਕੰਨੀਆਂ ਰਹਿੰਦੀਆਂ ਵੱਡੀਆਂ ਤੇ ਦੋਵੇਂ ਪਾਸੋਂ ਖਿੱਚਦੀਆਂ ਆਪਾਂ। ਤੇ ਇੱਧਰ ਆ ਕਬੂਤਰ ਬੈਠਾ, ਇੱਧਰ ਇਹੀ ਦੋ ਹੁੰਦੇ ਆ। ਤੇ ਇੱਧਰ ਇੱਕ ਆਪਣੀ ਸਾਈਡ ਨਿਊਜ਼ ਵੀ ਮਿੱਤਰੋ, ਜਿਹੜਾ ਆਪਣਾ ਬਰਥਡੇ ਦਾ ਬੱਚਾ ਨਿਕਲਿਆ ਸੀ ਕਾਲੇ ਪੱਲੇ ਵਾਲੀ ਦਾ, ਆਪਾਂ ਐਕਸਚੇਂਜ ਕੀਤਾ ਸੀ ਇਹਨਾਂ ਥੱਲੇ ਤੇ ਇਹਨਾਂ ਨੇ ਮਾਰਤਾ, ਨਹੀਂ ਬਚ ਸਕਿਆ ਉਹ, ਤੇ ਵੱਡੀ ਜੋੜੀ ਨੇ ਆਪਣੀ ਆਂਡਾ ਦੇਤਾ, ਉਹ ਆਪਾਂ ਇਹਦੇ ਥੱਲੇ ਰੱਖਤਾ ਸੀਗਾ। ਤੇ ਬਾਕੀ ਤਾਂ ਤੁਹਾਨੂੰ ਪਤਾ ਹੀ ਹੈ, ਇੱਧਰ ਬੱਚੇ ਨਿਕਲਣ ਵਾਲੇ ਆ, ਇੱਕ ਇੱਥੇ ਬੱਚਾ, ਇੱਕ ਇੱਥੇ ਬੱਚਾ, ਤੇ ਬਸ ਇਹੀ ਆ ਮਿੱਤਰੋ। ਤੇ ਇਹ ਪਾਲੀ ਜਾਂਦੇ ਹਲੇ ਤੱਕਰ ਤਾਂ ਵੇਖੋ, ਇਹ ਇਹ ਵੀ ਵੈਸੇ ਬਾਹਲਾ ਚੰਗਾ ਨਹੀਂ ਪਾਲਦੇ ਬੱਚੇ, ਠੀਕ ਜਿਹੇ ਹੀ ਆ। ਬਸ ਇਹੀ ਬੱਚੇ ਇਹ ਤੋਂ ਬਾਅਦ ਆਪਾਂ ਕਢਾਉਣੇ ਨਹੀਂ, ਬੰਦ ਕਰ ਦਾਂਗੇ। ਤੇ ਇਹਨਾਂ ਨੇ ਤਾਂ ਬੱਚਾ ਮਾਰਤਾ ਇਹਨਾਂ ਨੇ, ਬਲਡਾ ਸੀਗਾ, ਬਲਡੇ ਦਾ ਬੱਚਾ ਸੀਗਾ, ਚਿੱਟੀਆਂ ਅੱਖਾਂ ਦਾ ਬਣੀ ਜਾਂਦਾ ਸੀ ਮਿੱਤਰੋ, ਪਿਓਰ ਚਿੱਟਾ। ਤੇ ਚਲੋ ਕੋਈ ਨਾ, ਇੱਧਰ ਬੱਚੇ ਦੀ ਤਾਂ ਆਪਾਂ ਉਹ ਕਰਤੀ ਹੁਣ ਪਰ ਪਟਾਈ, ਤੇ ਜਦੋਂ ਹੁਣ ਇਹ ਸਰ ਹੋਇਆ ਉਦੋਂ ਹੀ ਉਡਾ ਕੇ ਦਿਖਾਵਾਂਗੇ ਤੁਹਾਨੂੰ। ਤੇ ਚਲੋ ਦਾਣਾ ਪਾਣੀ ਪਾ ਦਈਏ, ਫਿਰ ਮੈਂ ਕਰਦਾ ਕੰਟੀਨਿਊ। ਕੱਢਦੇ ਹਾਂ ਆਪਾਂ ਕਬੂਤਰ ਬਾਹਰ, ਦਾਣਾ ਪਾਣੀ ਕਰਦੇ ਹਾਂ ਤੇ ਕਰਦੇ ਹਾਂ ਕੰਟੀਨਿਊ। ਤੇ ਲਓ ਮਿੱਤਰੋ, ਦਾਣਾ ਪਾਣੀ ਆਪਾਂ ਪਾਤਾ ਤੇ ਕੱਢਦੇ ਹਾਂ ਕਬੂਤਰ ਬਾਹਰ। ਆਇਓ ਵੀ, ਆਓ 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 ਆਓ, ਆਇਓ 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 ਆਓ, ਆਇਓ ਪਤਾ, ਆਇਓ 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 ਆਓ ਆਓ। ਲਓ ਜੀ, ਕਬੂਤਰ ਆਪਣੇ ਆ ਗਏ ਨੇ। ਤੇ ਆ ਬੱਚਾ ਦੇਖ ਲਓ, ਪਿਛਲੀ ਵਾਰੀ ਵਾਂਗੂ ਬੱਚਾ ਜਿਵੇਂ ਪਿਛਲੀ ਵਾਰੀ ਨਿਕਲਿਆ ਸੀਗਾ ਆਪਣੀ ਰੱਤੀ ਸ਼ਾਖੀ ਦਾ। ਤੇ ਇੱਧਰ ਆ ਬੱਚਾ ਦੇਖ ਲਓ, ਐਡਾ ਹੋ ਗਿਆ ਤੇ ਇਕੱਠੇ ਕਰੀ ਜਾਂਦੇ ਡੱਕੇ, ਆਂਡੇ ਦੇਣਗੇ। ਇੱਧਰ ਆ ਬੱਚਾ ਸ਼ਾਖੀ ਦਾ, ਤੇ ਉਹ ਮਿੱਤਰੋ ਤਿੰਨ ਆਂਡੇ ਪਏ ਆ, ਦੋ ਆਪਣੀ ਕਾਲੀ ਚੀਨੀ ਦੇ ਆ, ਇੱਕ ਆਪਣੀ ਵੱਡੀ ਜੋੜੀ ਦਾ। ਉਹਨਾਂ ਨੇ ਰਾਤ ਦੇ ਦਿੱਤਾ ਸੀ ਇੱਥੇ, ਇੱਥੇ ਕੋਈ ਨੈਸਟਿੰਗ ਮਟੀਰੀਅਲ ਹੈ ਨਹੀਂ ਸੀ, ਮੈਂ ਕਿਤੇ ਡਿੱਗ ਨਾ ਜਾਵੇ, ਮੈਂ ਉੱਥੇ ਰੱਖਤਾ ਨਾ ਥੱਲੇ। ਤੇ ਵੈਸੇ ਆਪਾਂ ਕਢਾਉਣੇ ਵੀ ਨਹੀਂ, ਜਾਂ ਸੱਟ ਦਾਂਗੇ ਜਾਂ ਕਿਸੇ ਹੋਰ ਕਬੂਤਰਾਂ ਥੱਲੇ ਰੱਖ ਦਾਂਗੇ। ਤੇ ਕਬੂਤਰ ਦਾਣਾ ਪਾਣੀ ਖਾਈ ਜਾਂਦੇ ਨੇ, ਦੇਖ ਲਓ ਜੀ। ਤੇ ਜਿਹੜਾ ਮਿੱਤਰੋ ਬੱਚਾ ਆਪਣਾ ਜਿਹਦੀ ਆਪਾਂ ਪਰ ਪਟਾਈ ਕੀਤੀ ਆ, ਉਹ ਕਬੂਤਰ ਬਣ ਗਿਆ, ਪੱਠਾ ਵੀ ਮਤਲਬ ਗੁੜਕਣਾ ਸ਼ੁਰੂ ਕਰ ਗਿਆ। ਤੇ ਆਹ ਬੱਚਾ ਦੇਖ ਲਓ ਵੀ ਗਰੋਥ ਸਹੀ ਨਹੀਂ ਹੋ ਰਹੀ ਯਾਰ ਬੱਚੇ ਦੀ ਨਾ ਬੜੀ ਚੰਗੀ ਤਰੀਕੇ ਨਾਲ ਜਿਵੇਂ ਹੋਣੀ ਚਾਹੀਦੀ ਹੈ। ਤੇ ਚਲੋ ਕੋਈ ਨਾ, ਵੇਖਦੇ ਆ ਇਹਦਾ ਵੀ ਕਰਾਂਗੇ ਕੋਈ ਹੱਲ ਨਹੀਂ ਇਹਦਾ। ਤੇ ਬਾਕੀ ਇਹ ਆਪਣੇ ਦਾਣਾ ਪਾਣੀ ਖਾਈ ਜਾਂਦੇ ਆ। ਤੇ ਚਲੋ ਕਰਦੇ ਆ ਕੰਟੀਨਿਊ, ਦਾਣਾ ਪਾਣੀ ਇਹਨਾਂ ਨੂੰ ਖਾ ਲੈਣ ਦਿਓ, ਇਹ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਹਾਂ ਨਾਲ ਦੇ ਘਰਦਿਆਂ ਦੇ ਆਪਾਂ ਖਾਣੇ ਬਣਾਏ। ਤੇ ਲਓ ਮਿੱਤਰੋ, ਆਪਾਂ ਨਾਲ ਦੇ ਘਰੇ ਪਹੁੰਚ ਚੁੱਕੇ ਹਾਂ ਤੇ ਇੱਧਰ ਆਪਾਂ ਇਕੱਲੇ ਖਾਨੇ ਹੀ ਬਣਾਏ ਆ ਹਲੇ ਤੱਕਰ। ਤੇ ਆ ਜੋੜਾ ਫਿਰਦਾ ਵਿੱਚ, ਤੇ ਆਪਾਂ ਹਲੇ ਤੱਕਰ ਖਾਨੇ ਬਣਾਏ ਮਿੱਤਰੋ। ਤੇ ਦੇਖੋ ਜੀ, ਖਾਨੇ ਬਣਾਤੇ ਇੱਧਰ ਆਪਾਂ। ਤੇ ਜਿਹੜੀ ਮਿੱਤਰੋ ਕਬੂਤਰੀ ਉੱਡੀ ਫਿਰਦੀ ਪਿਛਲੀ ਵੀਡੀਓ ਦਿਖਾਈ ਸੀ ਆਪਾਂ ਕਾਲੀ ਪੂਛ ਦੀ, ਉਹ ਮਿੱਤਰੋ ਹਲੇ ਤੱਕ ਨਹੀਂ ਫੜੀ ਗਈ ਆਪਣੇ ਤੋਂ। ਉਹ ਮਿੱਤਰੋ ਪੱਕੀ ਅੱਡੇ ਦੀ ਲੱਗ ਗਈ, ਉਹ ਟਰਾਂਸਫਾਰਮ ਦੇ ਪਿੱਛੇ ਘਰ ਆ ਤੇ ਉੱਥੇ ਪੱਕੀ ਲੱਗ ਗਈ ਆ ਮਿੱਤਰੋ। ਆ ਸੋਲਰ ਸਿਸਟਮ ਵਾਲਾ ਨਹੀਂ, ਇਹਨਾਂ ਦੇ ਘਰੇ ਬਹਿੰਦੀ ਆ, ਪਸ਼ੂ ਪਾਸੂ ਰੱਖਿਆ ਇਹਨਾਂ ਦੇ ਤੇ ਉਹਨਾਂ ਦੀ ਖੁਰਨੀ 'ਚੋਂ ਦਾਣਾ ਪਾਣੀ ਖਾ ਲੈਂਦੀ ਹੈ ਤੇ ਉਹਨਾਂ ਦੇ ਪੱਕੀ ਲੱਗ ਗਈ। ਰਾਤ ਬਹੁਤ ਭਗਾ ਗਈ ਸੀ, ਇੱਥੇ ਆ ਕੇ ਬਹਿ ਗਈ ਸੀ ਆ ਟਰਾਂਸਫਾਰਮ ਤੇ ਆਪਣੇ ਆਵਲੇ ਤੇ ਨੀਲੇ ਛੱਡਦੇ ਇੱਧਰ ਚੱਕੀ ਆ, ਇੱਥੇ ਬਹਿ ਗਈ ਸੀ ਉੱਤੇ ਆ ਕੇ ਜਿੱਥੋਂ ਆਪਾਂ ਬੱਚਾ ਫੜਿਆ ਸੀ। ਤੇ ਪਰ ਤਾਂ ਵੀ ਹੱਥ ਨਹੀਂ ਆਈ, ਬਹੁਤ ਚਿੜੀ ਸੀ, ਰਾਤ ਨੂੰ ਵੀ ਉੱਡ ਗਈ ਸੀ, ਹੱਥ ਨਹੀਂ ਆਈ। ਤੇ ਕੋਈ ਨਾ ਜਿੱਦੇ ਫੜ ਲਈ ਵੀਡੀਓ 'ਚ ਦਿਖਾ ਦਾਂਗੇ, ਵੀਡੀਓ ਬਣਾਵਾਂਗੇ ਉਹਦੀ ਆਪਾਂ ਕਿਸੇ ਦਿਨ ਜਿੱਦੇ ਫੜੀ ਤਾਂ, ਤੇ ਤੁਹਾਨੂੰ ਦਿਖਾ ਦਾਂਗੇ। ਤੇ ਇੱਕ ਮਿੱਤਰੋ ਅੱਜ ਆਪਾਂ ਡਾਲ ਦੇ ਘਰੋਂ ਆਪਣੇ ਕਬੂਤਰ ਲੈ ਕੇ ਆਉਣੇ ਆ ਵਾਪਸ, ਦੋ ਦਿੱਤੇ ਸੀਗੇ ਆਪਾਂ, ਤੇ ਉਹ ਵੀ ਮੈਂ ਵਿੱਚ ਐਡ ਕਰ ਦੂੰਗਾ, ਬਣਾਉਂਗਾ ਜਦੋਂ ਵੀਡੀਓ ਜਾਵਾਂਗੇ ਉੱਥੇ, ਤੇ ਉਹ ਵੀ ਦਿਖਾ ਦਾਂਗੇ ਵਿੱਚ ਕਿਹੜੇ ਕਬੂਤਰ ਲੈ ਕੇ ਆਵਾਂਗੇ। ਤੇ ਵੇਖਿਓ ਤੁਸੀਂ ਤੇ ਜੁੜੇ ਰਹੋ ਵੀਡੀਓ ਦੇ ਨਾਲ। ਤੇ ਚੱਲਦੇ ਆਪਾਂ ਉੱਧਰਲੇ ਘਰੇ ਤੇ ਲੈ ਕੇ ਆਉਂਦੇ ਹਾਂ ਕਬੂਤਰ। ਤੇ ਲਓ ਮਿੱਤਰੋ, ਕਬੂਤਰੀ ਆਪਾਂ ਲੈ ਆਂਦੀ ਆ। ਜਿਹੜੇ ਪੁਰਾਣੇ ਸਬਸਕ੍ਰਾਈਬਰ ਉਹਨਾਂ ਨੇ ਵੇਖੀ ਹੋਊਗੀ ਆਪਣੀ ਕਬੂਤਰੀ ਆ, ਇਹ ਆਪਣੇ ਕੋਲੇ ਸੀ ਪਹਿਲਾਂ ਤੇ ਆਪਾਂ ਦੇਤੀ ਸੀਗੀ ਬੱਚੇ ਕਢਾਉਣ ਵਾਸਤੇ, ਤੇ ਹੁਣ ਆਪਾਂ ਵਾਪਸ ਲੈਂਦੀ ਆ। ਕਰੋ ਚੈੱਕ, ਚਿੱਟੀਆਂ ਅੱਖਾਂ ਦੀ ਆ, ਕਾਲੀ ਚਿੰਨੀ ਕਬੂਤਰੀ ਆ ਮਿੱਤਰੋ, ਕੱਟ ਆ ਹਲੇ ਤਾਂ। ਤੇ ਉਹ ਕਬੂਤਰੀ ਮਿੱਤਰੋ ਉੱਥੇ ਹੀ ਫਿਰਦੀ ਆ ਹਲੇ, ਤੁਹਾਨੂੰ ਮੈਂ ਦਿਖਾਉਣਾ ਇੱਥੋਂ ਜੇ ਦਿਖਦੀ ਹੋਈ ਤਾਂ। ਬੈਠੀ ਉਹ ਉਸ ਬਨੇਰੇ ਜਿਹੇ ਤੇ। ਇੱਥੋਂ ਮਿੱਤਰੋ ਕਾਲੀ ਟੈਂਕੀ ਨਹੀਂ ਦਿਖਦੀ ਮਿੱਤਰੋ। ਆਓ ਬੈਠੀ ਮਿੱਤਰੋ, ਆਓ ਸੀ, ਉਹ ਦੇਖੋ ਤੁਸੀਂ ਧਿਆਨ ਨਾਲ, ਆਹ ਚਿੱਟੀ ਸਿਰ ਖੁਰਕੀ ਜਾਂਦੀ ਆ, ਵੇਖੋ ਇਹ ਕਬੂਤਰੀ ਆ ਮਿੱਤਰੋ। ਇਹ ਵਾਪਸ ਉੱਥੇ ਹੀ ਜਾਂਦੀ ਆ ਤੇ ਹਲੇ ਤੱਕ ਘਰੇ ਨਹੀਂ ਆਈ। ਤੇ ਇਹ ਕਬੂਤਰੀ ਆ ਮਿੱਤਰੋ। ਤੇ ਮਿੱਤਰੋ ਇਹ ਸੀ ਅੱਜ ਦੀ ਆਪਣੀ ਵੀਡੀਓ, ਉਮੀਦ ਕਰਦੇ ਹਾਂ ਵਧੀਆ ਲੱਗੀ ਹੋਵੇਗੀ। ਤੇ ਜੇ ਵਧੀਆ ਲੱਗੇ ਤਾਂ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ ਅਤੇ ਆਪਣੇ ਚੈਨਲ Legend kabutar vlogs ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਮਿੱਤਰੋ। ਮਿਲਦੇ ਹਾਂ ਜਲਦ ਅਗਲੇ ਨਵੇਂ ਟਾਪਿਕ ਤੇ, ਮੈਨੂੰ ਦਿਓ ਇਜਾਜ਼ਤ, ਰੱਬ ਰਾਖਾ ਮਿੱਤਰੋ। ਤੇ ਇੱਕ ਦੁਬਾਰਾ ਚੈੱਕ ਕਰ ਲਓ ਕਬੂਤਰੀ, ਤੇ ਇਹਦੀ ਆਪਾਂ ਜੋੜੀ ਪਾਵਾਂਗੇ ਕਬੂਤਰ ਨਾਲ ਜਿਹੜਾ ਆਪਣੇ ਕੋਲ ਫਿਰਦਾ ਆ ਫਿਰਦਾ, ਇੱਧਰ ਜੋੜੀ ਪਾਵਾਂਗੇ ਮਿੱਤਰੋ। ਤੇ ਚਲੋ ਮਿਲਦੇ ਹਾਂ ਅਗਲੀ ਵੀਡੀਓ 'ਚ, ਬਾਏ ਬਾਏ।